ਕੀ ਹਾਲ ਨੇ ਰਣਵੀਰ?
ਹੋਰ ਫਿਰ ਦਲੇਰ, ਕੀ ਹਾਲ ਚਾਲ ਨੇ?
ਵਧੀਆ, ਤੂੰ ਦੱਸ?
ਬੜੇ ਦਿਨਾਂ ਬਾਅਦ ਮਿਲਿਆ।
ਯਾਰ ਕੀ ਕਰੀਏ, ਉਲਝੇ ਬੜੇ ਪਏ ਤੇ।
ਕਿਹੜੇ ਕੰਮਾਂ 'ਚ? ਇਹ ਕੈਨੇਡਾ ਨੇ ਉਲਝਾ ਰੱਖਿਆ।
ਮਤਲਬ ਕੰਮਕਾਰ 'ਚ ਤਾਂ ਚੱਲ ਉਲਝਣਾ ਹੀ ਆ, ਉਹ ਵੀ ਮਤਲਬ ਉਲਝਾ ਜੇ ਰੱਖਿਆ ਸਾਰੇ ਪਾਸੇ।
ਹੂੰ
ਜਿਵੇਂ ਲਾ ਲਾ ਵੀ ਅੱਜ ਕੱਲ੍ਹ ਹਾਲਾਤ ਕੀ ਨੇ, ਜੇ ਕੋਈ ਆਉਂਦਾ ਹੈ ਨਾ, ਹਰੇਕ ਉਹ ਚੀਜ਼ ਤਾਂ ਲੋਚਦਾ ਵੀ ਹਾਂ ਯਾਰ ਕੰਮਕਾਰ ਹਰ ਪੱਖੋਂ ਪਰਫੈਕਸ਼ਨ ਆਵੇ ਬੰਦੇ 'ਚ।
ਹੂੰ ਹਾਂ,
ਪਰ ਅੱਜ ਕੱਲ੍ਹ ਹੈ ਨਹੀਂ, ਅੱਜ ਕੱਲ੍ਹ ਸਿਸਟਮ ਥੋੜ੍ਹਾ ਜਿਹਾ ਦੂਜੂ ਹੋਇਆ ਪਿਆ, ਓਪੋਜ਼ਿਟ ਹੋਇਆ ਪਿਆ ਕੰਮ ਹੈ ਨਾ।
ਬਿਲਕੁਲ।
ਅਤੇ ਜਿਵੇਂ ਹੁਣ ਲਾ ਲਾ ਟਰੱਕਿੰਗ 'ਚ ਲਾ ਲਾ, ਬੰਦਿਆਂ ਲਵੇ ਪਹਿਲਾਂ ਜਦੋਂ ਲਾਇਸੈਂਸ ਬਣਾਏ ਬਣਾਏ ਜੇ ਤੇ ਨਾ ਐਂ ਜੇ ਲੱਗਦਾ ਸੀ ਵੀ ਹਾਂ ਯਾਰ ਤਜਰਬਾ ਖੱਟ ਲਈਏ, ਵੀ ਖਾਨੀ ਆਪਾਂ ਨੂੰ ਨਾ ਵੀ ਪੰਜਾਹ ਡਾਲਰ ਘੰਟੇ ਦੇ ਦੇ ਦੇਣਗੇ, ਪਤਾ ਨਹੀਂ ਕੀ ਦੇ ਦੇਣਗੇ।
ਹੂੰ ਹਾਂ ਹਾਂ,
ਚੱਲ ਐਂ ਖੈਰ ਹੁੰਦਾ ਤਾਂ ਨਹੀਂ ਨਾ, ਤਾਂ ਇੰਨਾ ਬੰਦਾ ਉਹ ਕਰਦਾ ਅਤੇ ਐਡੀ ਕੋਈ ਉਹ ਵੀ ਨਹੀਂ ਹੈਗੀ ਇਹ।
ਸਹੀ ਸਹੀ ਗੱਲ ਆ। ਬਿਲਕੁਲ।
ਅਤੇ ਪਰ ਮੈਂ ਦੇਖਿਆ ਡਿਮੋਸ਼ਨ ਹੋ ਰਹੀ ਹੈ ਯਾਰ, ਡਿਮੋਸ਼ਨ ਐਂ ਹੋ ਰਹੀ ਹੈ ਜਿਵੇਂ ਘੰਟਿਆਂ ਪ੍ਰਤੀ ਵੀ ਰੇਟ ਘੱਟ ਗਏ, ਮੀਲਾਂ ਪ੍ਰਤੀ ਵੀ ਰੇਟ ਘੱਟ ਗਏ ਹੈ ਨਾ।
ਹੂੰ
ਕੰਪਨੀ ਦੀਆਂ ਡਿਮਾਂਡਾਂ ਵੀ ਘੱਟ ਗਈਆਂ, ਡਿਮਾਂਡਾਂ ਐਂ ਘੱਟ ਗਈਆਂ, ਡਰਾਈਵਰ ਵੱਧ ਗਏ, ਆਪਸ਼ਨਾਂ ਜ਼ਿਆਦਾ ਆ ਗਈਆਂ ਅਤੇ ਕਈ ਚੀਜ਼ਾਂ ਖਤਮ ਹੋ ਗਈਆਂ।
ਹੂੰ
ਐਂ ਹਰ ਇੱਕ ਫੀਲਡ ਦੇ ਵਿੱਚ ਫੋਰਕਲਿਫਟ ਆਏ ਨਾਲ ਉਹ ਚੀਜ਼ ਹੋ ਰਹੀ ਹੈ ਵੀ ਕੰਮ ਡਿਮਾਂਡ ਘਟੀ ਹੋਈ ਹੈਗੀ ਹੈ ਨਾ, ਅਤੇ ਪਰ ਆਪਰੇਟਰ ਜ਼ਿਆਦਾ ਨੇ ਹੈ ਨਾ।
ਹੂੰ ਬਿਲਕੁਲ ਬਿਲਕੁਲ
ਐਂ ਕਿਤੇ ਕੋਈ ਵੇਅਰ ਹਾਊਸ 'ਚ ਕੰਮ ਕਰਦਾ ਹੈਗਾ ਹੈ ਨਾ, ਉਹਦੇ ਨਾਲ ਵੀ ਇਹ ਚੀਜ਼ ਹੈ, ਜੇ ਬੰਦਾ ਇੱਕ ਛੁੱਟੀ ਮਾਰ ਜੇ ਕੰਮ ਫਤਿਹ ਹੋਇਆ ਪਿਆ ਹੈਗਾ।
ਬਿਲਕੁਲ ਬਿਲਕੁਲ।
ਇਹ ਸਾਰੀ ਫੇਸ ਕਰ ਰਹੇ ਹੋਣਗੇ ਕੈਨੇਡਾ ਦੇ ਵਿੱਚ ਰਾਈਟ now situation, ਕਿਉਂਕਿ ਕੰਪਰੋਮਾਈਜ਼ 'ਤੇ ਆਇਆ ਪਿਆ ਕੰਮ। ਜੇ ਤਾਂ ਕੰਪਨੀ ਨਾਲ ਕੰਪਰੋਮਾਈਜ਼ ਹੋ ਕੇ ਤੁਸੀਂ ਕੰਮ ਕਰ ਰਹੇ ਹੋ ਤਾਂ ਤਾਂ ਤੁਸੀਂ ਕਾਮਯਾਬ ਹੋ, ਪਰ ਹਾਂ ਜੇ ਥੋੜ੍ਹਾ ਜਿਹਾ ਆਪਦਾ ਜਿੱਦੀਪਣਾ ਜਾਂ ਕੁਛ ਵੀ, ਜਿੱਦੀਪਣਾ ਨਹੀਂ ਮੈਂ ਕਹਿ ਸਕਦਾ ਉਹ ਚੀਜ਼, ਜਾਂ ਕੁਛ ਵੀ ਆਪਦੇ ਵੱਲੋਂ ਤੁਸੀਂ ਕਰਨਾ ਚਾਹੁੰਦੇ ਹੋ ਨਹੀਂ ਯਾਰ ਮੈਨੂੰ ਇਹ ਠੀਕ ਨਹੀਂ ਲੱਗ ਰਿਹਾ, ਚੁਆਇਸਾਂ ਨਹੀਂ ਰਹੀਆਂ ਤੁਹਾਡੇ ਕੋਲ ਹੁਣ, ਉਹ ਚੀਜ਼ਾਂ ਤੁਹਾਡੀਆਂ ਖਤਮ ਹੋ ਰਹੀਆਂ ਨੇ।
ਹੂੰ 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 ਬਿਲਕੁਲ।
ਅਤੇ
ਨਹੀਂ, ਚੁਆਇਸ ਪਹਿਲਾਂ ਹੁੰਦੀ ਸੀ ਕੈਨੇਡਾ ਦੇ ਵਿੱਚ, ਜਦੋਂ ਇਹਨਾਂ ਨੂੰ ਬਹੁਤ ਸਾਰੀ ਲੇਬਰ ਦੀ ਲੋੜ ਸੀ, ਹਨਾ।
ਹਾਂ। ਹੂੰ
ਚਲੋ ਬਹੁਤ ਵਧੀਆ ਕੀਤਾ ਹਨਾ, ਜਿਹੜੇ ਪੁਰਾਣੇ ਪਹਿਲਾਂ ਟਾਈਮ ਦੇ ਵਿੱਚ ਆਏ ਸੋਲਾਂ ਸਤਾਰਾਂ ਦੇ ਵਿੱਚ ਜਿਹੜੇ ਆ ਗਏ ਸੀ, ਉਹਨਾਂ ਦਾ ਕਈਆਂ ਦਾ ਚਲੋ ਬਹੁਤ ਸੈੱਟ ਆ, ਪਰ ਕਈ ਕਈਆਂ ਦਾ ਸੈੱਟ ਸੀ, ਪਰ ਹੁਣ ਆਹ ਮਾੜੇ ਟਾਈਮ ਜਾ ਕੇ ਫੇਰ ਵਿਗੜ ਗਿਆ, ਹਨਾ।
ਹੂੰ ਹੂੰ ਸਹੀ ਗੱਲ ਆ।
ਤੇ ਸਿਆਪਾ ਕੀ ਹੈ, ਪਹਿਲੀ ਗੱਲ ਤਾਂ ਹੋ ਗਈ ਕਿ ਲੇਬਰ ਸ਼ਾਰਟੇਜ ਸੀ ਪਹਿਲਾਂ, ਉਹ ਬਹੁਤ ਜ਼ਿਆਦਾ ਵੱਧ ਗਈ ਹੁਣ।
ਹੂੰ
ਬੰਦੇ ਸਟੂਡੈਂਟ ਜਾਂ ਫਿਰ ਇਕੱਲੇ ਸਟੂਡੈਂਟ ਦੀ ਗੱਲ ਕਰੀਏ, ਰਿਫਿਊਜੀ ਬਹੁਤ ਆ ਗਏ, ਯੂਕਰੇਨ, ਅਫਗਾਨੀ ਹੋ ਗਏ, ਪਤਾ ਨਹੀਂ ਕਿੱਥੋਂ ਕਿੱਥੋਂ ਹੋਰ ਕਈ ਦੇਸ਼ਾਂ ਤੋਂ ਆ ਗਏ।
ਜ਼ਿਆਦੇ ਆ ਗਏ। ਹੂੰ
ਤੇ ਉਹਦੇ ਨਾਲ ਇੱਕ ਤਾਂ ਉਹਨਾਂ ਕੋਲ ਹੁਣ ਪਹਿਲਾਂ ਤਾਂ ਉਹਨਾਂ ਨੂੰ ਜੋਬ ਦੇਣ ਵਾਸਤੇ ਬੋਨਸ ਦੇਣੇ ਪੈਂਦੇ ਸੀ। ਦੋ ਹਜ਼ਾਰ ਵੀਹ ਤੋਂ ਪਹਿਲਾਂ ਤੇਰੇ ਲਾ ਲਾ ਕਈ ਕੰਪਨੀਆਂ ਇਹੋ ਜਿਹੀਆਂ ਸੀ, ਜਿਵੇਂ ਆਪਾਂ ਫੋਰ ਐਗਜ਼ਾਮਪਲ ਐਮਾਜ਼ੋਨ ਲਾ ਲਈਏ, ਜਦੋਂ ਵੀ ਐਮਾਜ਼ੋਨ ਦੀ ਜੋਬ ਅਪਲਾਈ ਹੁੰਦੀ ਸੀ ਤਾਂ ਪੱਚੀ ਸੌ ਡਾਲਰ ਸਾਈਨ ਬੋਨਸ ਦਿੰਦੇ ਹੁੰਦੇ ਸੀ।
ਹੂੰ ਹੂੰ ਹੂੰ
ਫਿਰ ਉਹਨੇ ਘਟਾ ਕੇ ਕਰਤਾ ਹਜ਼ਾਰ, ਫਿਰ ਉਹਨੇ ਕਰਤਾ ਪੰਜ ਸੌ, ਪੰਜ ਸੌ ਤੋਂ ਬਾਅਦ ਫਿਰ ਇਹ ਨੋਰਮਲ ਚੱਲ ਰਿਹਾ ਸੀ ਕਿ ਬੰਦੇ ਨੂੰ ਜੋਬ ਮਿਲ ਜਾਂਦੀ ਸੀ ਉਹਦੇ ਵਿੱਚ, ਨਾਰਮਲ ਜਿਹਨੇ ਲੇਬਰ ਜੋਬ ਕਰਨੀ ਹੈ।
ਹੂੰ ਹਾਂ ਹਾਂ ਬਿਲਕੁਲ।
ਪਾਰਟ ਟਾਈਮ ਦੀ ਆਪਸ਼ਨ ਵੀ ਹੁੰਦੀ ਸੀ, ਜੇ ਸਟੂਡੈਂਟ ਨੇ ਤਾਂ ਉਹ ਦੋ ਦਿਨ ਕੰਮ ਕਰ ਸਕਦੇ ਨੇ ਉੱਥੇ।
ਹੂੰ
ਤੇ ਹੁਣ ਉੱਥੇ ਇਹ ਹੋ ਗਿਆ ਕਿ ਜੇ ਕਈ ਵਾਰ ਜੋਬ ਆਉਂਦੀ ਆ, ਇੱਕ ਸੈਕਿੰਡ ਜਾਂ ਦੋ ਜਾਂ ਤਿੰਨ ਸੈਕਿੰਡ ਦਾ ਮੈਕਸੀਮਮ ਟਾਈਮ ਹੁੰਦਾ ਕਿ ਤੁਸੀਂ ਕਲਿੱਕ ਕਰਕੇ ਸ਼ਿਫਟ ਚੱਕਣੀ ਆ।
ਹੂੰ ਹੂੰ।
ਹਨਾ। ਜੇ ਇੱਕ ਬੰਦੇ ਨੇ ਜੌਬ ਲੈਣੀ ਆ ਤਾਂ ਲਗਭਗ ਚਾਰ ਤੋਂ ਪੰਜ ਮਹੀਨੇ ਸਿਰਫ ਵੈਬਸਾਈਟ ਰਿਫਰੈਸ਼ ਕਰਨ ਤੇ ਲਾ ਦਿੰਦਾ।
ਬਿਲਕੁਲ। ਉਹ ਵੀ ਲਾ ਆਂਦਾ ਤੇ ਮਨ ਕਰੇ ਡਿਮਾਂਡ ਉਹਨਾਂ ਨੂੰ ਚਾਰ ਦੀ ਲੋੜ ਹੈ।
ਹਾਂ ਹਾਂ ਹਾਂ
ਜੇ ਬਰੈਂਪਟਨ ਖੁੱਲੀ ਆ ਸਪੋਜ਼ ਕਰ ਹਨਾ, ਐਮਾਜ਼ਨ ਫੋਰਸ ਐਪ ਹੈ ਜਿਹੜੀ, ਉਹਦੇ ਵਿੱਚ ਚਾਰ ਬੰਦਿਆਂ ਦੀ ਲੋੜ ਆ, ਬੈਠਾ ਉੱਥੇ ਚਾਰ ਸੌ।
ਹੂੰ, ਬਿਲਕੁਲ, ਚਾਰ ਸੌ ਨਹੀਂ, ਚਾਲੀ ਹਜ਼ਾਰ, ਠੀਕ ਆ।
ਹੂੰ।
T R to P R I ਸੀ, ਚਾਲੀ ਹਜ਼ਾਰ ਉਹਨਾਂ ਨੇ ਚੌਵੀ ਘੰਟੇ ਚ ਭਰਤੀ ਸੀ।
ਹੂੰ।
ਇੱਥੇ ਚਾਲੀ ਹਜ਼ਾਰ ਤਾਂ ਸਿਰਫ ਸਟੂਡੈਂਟ ਬੈਠਾ ਜੌਬ ਲੈਣ ਵਾਸਤੇ ਦਲੇਰ, ਵੈਬਸਾਈਟ ਹੈਂਗ ਹੋ ਜਾਂਦੀ ਆ।
ਹਾਂ, ਸਹੀ ਗੱਲ ਆ। ਨਹੀਂ, ਚਾਲੀ ਹਜ਼ਾਰ ਚੌਵੀ ਘੰਟੇ 'ਚ ਨਹੀਂ ਭਰੀ ਕੀਤੀ, ਅੱਠ ਘੰਟੇ 'ਚ।
ਹਾਂ, ਅੱਠ ਘੰਟੇ ਚ ਭਰੀ ਗਈ ਸੀ ਚਾਲੀ ਹਜ਼ਾਰ।
ਅੱਠ ਨੇ ਮਤਲਬ ਚ ਬਾਰਾਂ ਵਜੇ ਖੁੱਲੀ ਤੀ, ਮਤਲਬ ਅੱਠ ਕੁ ਵਜੇ ਨੂੰ ਡਨ ਹੋ ਗਿਆ ਸੀ।
ਹਾਂ, ਦਲੇਰ, ਇੱਕ ਗੱਲ ਹੋਰ ਵੀ ਆ, ਅਹ ਇੱਕ ਤਾਂ ਬੰਦੇ ਨੂੰ ਕੰਮ ਔਖਾ ਮਿਲ ਰਿਹਾ, ਦੂਜਾ ਵੇਸਟ ਪੈਸਾ ਕਿੱਥੇ ਹੋ ਰਿਹਾ ਤੈਨੂੰ ਪਤਾ?
ਹਾਂ।
ਮੰਨ ਲਓ ਕਿਸੇ ਸ਼ਹਿਰ 'ਚ ਕੰਮ ਮਿਲਦਾ, ਬਰੈਂਪਟਨ 'ਚ ਮੁੰਡੇ ਬੈਠੇ ਨੇ, ਸਟੂਡੈਂਟ ਬੈਠੇ ਨੇ ਜਾਂ ਫਿਰ ਕੋਈ ਵੀ ਬੈਠੇ ਨੇ, ਉਹ ਉਹਨਾਂ ਨੂੰ ਪਤਾ ਵੀ ਬਰੈਂਪਟਨ ਦਾ ਕੰਮ ਹੈ ਨਹੀਂ, ਪਰ ਵਿਹਲੇ ਰਹਿਣ ਨਾਲੋਂ ਵੀ ਜੇ ਸੌ ਡਾਲਰ ਬਚਦਾ ਤਾਂ ਉਹ ਬਰੈਂਪਟਨ ਤੋਂ ਜਾਣਗੇ ਹੈਮਿਲਟਨ ਕੰਮ ਲੈਣ ਰਾਈਡ ਤੇ।
ਹੂੰ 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 ਹੂੰ। ਅੱਛਾ। ਹਾਂ
ਆਉਣ ਜਾਣ ਦੀ ਰਾਈਡ ਹੁੰਦੀ ਹੈ ਲਗਭਗ ਚਾਲੀ ਤੋਂ ਪੰਜਾਹ ਡਾਲਰ ਦੀ।
ਹਾਂ ਹਾਂ।
ਜੇ ਡੇਢ ਸੌ ਕਮਾ ਰਹੇ ਨੇ ਤਾਂ ਪੰਜਾਹ ਡਾਲਰ ਸਿਰਫ ਆਉਣ ਜਾਣ 'ਚ ਵੇਸਟ ਹੋ ਰਿਹਾ।
ਸੌ ਪੱਲੇ ਪੈ ਰਿਹਾ।
ਜਿਹੜਾ ਡੇਢ ਸੌ ਦਾ ਟੈਕਸ ਤਾਂ ਭਰ ਰਿਹਾ, ਪਰ ਉਹ ਪੰਜਾਹ ਸਰਕਾਰ ਦੀ ਇਕਨੋਮੀ 'ਚ ਜੁੜ ਰਿਹਾ ਜਾ ਕੇ।
ਹੂੰ।
ਹੈਮਿਲਟਨ ਵਾਲੇ ਬੰਦੇ ਬੈਠੇ ਨੇ ਜਿਹੜੇ ਜਾ ਰਹੇ ਨੇ ਜੌਬ ਲੈਣ ਲੰਡਨ, ਲੰਡਨ ਵਾਲੇ ਬੈਠੇ ਨੇ ਜਿਨ੍ਹਾਂ ਨੂੰ ਗਲਤੀ ਨਾਲ ਸ਼ਿਫਟ ਮਿਲ ਗਈ ਬਰੈਂਪਟਨ ਦੀ, ਸਾਰਨੀ ਵਾਲੇ ਬੈਠੇ ਨੇ ਹੈਮਿਲਟਨ ਜਾਂ ਲੰਡਨ, ਵਿੰਡਸਰ ਵਾਲੇ ਲੰਡਨ ਬੈਠੇ ਨੇ ਜਾਂ ਹੈਮਿਲਟਨ ਬੈਠੇ ਨੇ, ਤੇ ਕਿਚਨਰ ਵਾਲੇ ਹੈਮਿਲਟਨ, ਬਰੈਂਪਟਨ, ਲੰਡਨ, ਲੰਡਨ ਵਾਲੇ ਕਿਚਨਰ, ਬਰੈਂਪਟਨ, ਹੈਮਿਲਟਨ।
ਹਾਂ, ਸਹੀ ਗੱਲ ਆ। ਮਤਲਬ ਲਾ ਲਾ ਵੀ ਯਾਰ ਦੋ ਸੌ ਕਿਲੋਮੀਟਰ ਅਪ ਡਾਊਨ ਕਰਨਾ ਪੈ ਰਿਹਾ ਇੱਕ ਸ਼ਿਫਟ ਵਾਸਤੇ।
ਬਿਲਕੁਲ, ਇੱਕ ਸ਼ਿਫਟ ਵਾਸਤੇ
ਜੇ ਚਾਰ ਸ਼ਿਫਟ, ਜੇ ਚਾਰ ਦਿਨ ਕੰਮ ਹੈ ਤਾਂ ਲਾ ਲਾ ਵੀ ਦੋ ਅੱਠ ਸੌ ਹਫ਼ਤੇ ਦਾ ਅੱਠ ਸੌ ਕਿਲੋਮੀਟਰ, ਤੇ ਉਹਦੇ ਵਿੱਚੋਂ ਮਤਲਬ ਦੋ ਸੌ ਡਾਲਰ ਹਫ਼ਤੇ ਦਾ ਬੰਦਾ ਦੇ ਰਿਹਾ ਹੈਗਾ ਇਕੱਲੇ ਉਹ ਚੀਜ਼ ਵਾਸਤੇ ਨਾ।
ਦੋ ਦਿਨ ਕੰਮ ਕਰਨਾ, ਸਹੀ ਗੱਲ ਆ। ਬਿਲਕੁਲ, ਹਾਂ, ਉਹ ਪੈਸਾ ਕਿੱਧਰ ਜਾ ਰਿਹਾ? ਸਰਕਾਰ ਦੀ ਇਕਨੋਮੀ ਦੇ ਵਿੱਚ, ਪਰ ਆਪਾਂ ਨੂੰ ਨੁਕਸਾਨ ਹੋ ਰਿਹਾ ਉਹ ਚੀਜ਼ ਦਾ।
ਹੂੰ
ਠੀਕ ਆ। ਤੇ ਇੱਕ ਹੋਰ ਗੱਲ ਦਲੇਰ, ਜੌਬਾਂ ਕਿਹਦੇ ਵਾਸਤੇ ਘਟ ਗਈਆਂ?
ਹੂੰ
ਹੁਣ ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਵਿੱਚ ਰੋਬੋਟਿਕਸ ਬਹੁਤ ਵੱਧ ਗਈ, ਏ ਆਈ ਵੱਧ ਗਈ, ਬਹੁਤ ਸਾਰੇ ਕੰਪਨੀਆਂ ਹੈ ਜਿੱਥੇ ਹੁਣ ਬੰਦੇ ਨਹੀਂ ਰੱਖ ਰਹੀਆਂ ਹੈਗੀਆਂ, ਬੰਦਿਆਂ ਦੀ ਜਗ੍ਹਾ ਤੇ ਰੋਬੋਟ ਕੰਮ ਕਰ।
ਹੂੰ ਹੂੰ ਹੂੰ।
ਰੋਬੋਟ ਦਾ ਮਤਲਬ ਇਹ ਨਹੀਂ ਹੈ ਕਿ ਬੰਦੇ ਜਿਹੜੇ ਉਹ ਕਿਹੜਾ ਸੀ ਉਹ ਰਜਨੀਕਾਂਤ, ਉਹ ਰੋਬੋਟ ਨਹੀਂ ਹੈਗੇ। ਮਤਲਬ ਕੋਈ ਸਕੈਨ ਵਾਲਾ ਹੁੰਦਾ ਕਿ ਬੰਦੇ ਨੇ ਐਂ ਫੜ ਫੜ ਕੇ ਸਕੈਨ ਕਰ ਰੱਖਣਾ, ਉਧਰ ਮਸ਼ੀਨਾਂ ਆਟੋਮੈਟਿਕ ਸਕੈਨ ਕਰੇ, ਉਹਨੂੰ ਕਹਿੰਦੇ ਰੋਬੋਟਿਕਸ, ਹਨਾ।
ਬਿਲਕੁਲ।
ਉਹ ਕੰਮ ਹੋ ਰਿਹਾ, ਆਟੋਮੈਟਿਕ ਲੋਡ ਹੋ ਰਿਹਾ, ਜਿਵੇਂ ਟਰੱਕਾਂ ਦੇ ਲੋਡ ਕਰ ਰਹੇ, ਪਹਿਲਾਂ ਬੰਦੇ ਚੱਕ ਕੇ ਰੱਖ ਰਹੇ ਨੇ, ਹੁਣ ਸਿਰਫ ਉਹ ਡਾਇਰੈਕਟ ਉਹ 'ਚ ਗੇ ਲੋੜਾਂ ਜਾ ਕੇ ਬਾਕਸ ਡਿੱਗਦੇ ਨੇ, ਉਹ ਸਿੱਧਾ ਟਰੱਕ ਚੱਲ ਜਾਂਦੇ ਨੇ।
ਮਤਲਬ ਇਹਦੇ ਨਾਲ ਲੇਬਰ ਘੱਟ ਗਈ।
ਬੰਦਿਆਂ ਦੀ ਕਮੀ ਕੀਤੀ ਜਾ ਰਹੀ, ਘਟਾਏ ਜਾ ਰਹੇ ਨੇ, ਲੇਬਰ ਨੂੰ ਘਟਾਇਆ ਜਾ ਰਿਹਾ।
ਹਾਂ, ਤੇ ਸਭ ਤੋਂ ਵੱਧ ਕੈਨੇਡਾ ਦੇ ਵਿੱਚ ਹੈਗੀ ਕਲਾਸ ਲੇਬਰ, ਹਨਾ।
ਬਿਲਕੁਲ, ਹਾਂ।
ਤੇ ਮਤਲਬ ਉਹ ਚੀਜ਼ ਘੱਟ ਗਈ। ਹੁਣ ਜੇ ਆਪਾਂ ਬਾਰ੍ਹਵੀਂ ਕਰਕੇ ਆਉਂਦੇ ਹਾਂ ਤਾਂ ਹੁਣ ਓਬਵੀਅਸ ਜਿਹੀ ਗੱਲ ਆ, ਰੋਬੋਟਿਕਸ ਦੇ ਐਕਸਪਰਟ ਤਾਂ ਆਪਾਂ ਬਣ ਨੂੰ ਰਹੇ, ਹਨਾ।
ਹੂੰ।
ਉਹ ਚੀਜ਼ ਆਪਣੇ ਹਿਸਾਬ 'ਚ ਤਾਂ ਆਉਂਦੀ ਹੈ ਨਹੀਂ ਆਪਾਂ ਨੂੰ, ਤਾਂ ਹੋਇਆ ਤਾਂ ਹੱਥੀਂ ਕੰਮ ਕਰਨਾ ਪਊ ਜਾਂ ਆਪਦਾ ਕੋਈ ਕੰਮ ਰੋੜਨਾ ਪਊ, ਜੋ ਕਿ ਅੱਜ ਦੇ ਹਾਲਾਤਾਂ ਦੇ ਹਿਸਾਬ ਨਾਲ ਬਹੁਤ ਔਖਾ ਹੈ, ਜਾਂ ਫਿਰ ਐਂਡ 'ਤੇ ਟਰੱਕ ਚਲਾਉਣਾ ਪਊ ਜਾਂ ਕੰਸਟਰਕਸ਼ਨ ਕਰਨੀ ਪਊਗੀ, ਠੀਕ ਹੈ।
ਬਿਲਕੁਲ, ਹਾਂ,
ਆਉਣ ਵਾਲੇ ਟਾਈਮ 'ਚ ਤਾਂ ਇਹ ਚੀਜ਼ਾਂ ਮਤਲਬ ਉਹੀ ਗੱਲ ਆ, ਕੰਮ ਘਟੀ ਜਾਂਦਾ, ਹਨਾ। ਉਹ ਚੀਜ਼ਾਂ ਦਾ ਨੁਕਸਾਨ ਹੈ। ਤੇ ਦੂਜੀ ਇੱਕ ਚੀਜ਼ ਹੋਰ ਵੱਧ ਗਈ, ਆਹ ਹੇਟ ਬਹੁਤ ਵੱਧ ਗਈ।
ਹੇਟ ਬਹੁਤ ਜ਼ਿਆਦਾ ਵੱਧ ਗਈ।
ਹੁਣ ਪਿੱਛੇ ਜੇ ਲਾ ਲਾ ਵੀ ਸਰੀ ਦੇ ਵਿੱਚ ਵੀ ਇੱਕ ਬੰਦਾ ਸੀ ਕਾਲਾ, ਤੇ ਉਹ ਦੋ ਬੰਦਿਆਂ ਦੀ ਉਹਨੇ ਮਤਲਬ ਹੱਤਿਆ ਕੀਤੀ ਆ, ਉਹ ਵੀ ਨਹੀਂ, ਇੱਕ ਮੁੰਡੇ ਦੀ ਹੱਤਿਆ ਕੀਤੀ ਆ ਆਪਣੇ ਪੰਜਾਬੀ ਮੁੰਡੇ ਦੀ, ਹੈ ਨਾ।
ਹੂੰ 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 ਹੂੰ
ਇੱਕ ਦੇ ਉਹਨੇ ਮਤਲਬ ਚਾਕੂ ਮਾਰ ਗਿਆ ਤੇ ਪਰ ਉਹ ਸਰਵਾਈਵ ਕਰ ਗਿਆ, ਤੇ ਉਦੋਂ ਬਾਅਦ ਕਿਤੇ ਪ੍ਰਸ਼ਾਸਨ ਨੇ ਐਕਸ਼ਨ ਲਿਆ ਤੇ ਚੱਕ ਲਿਆ। ਹੁਣ ਮਰ ਕਦੇ ਛੱਡ ਵੀ ਦਿੱਤਾ ਹੋਵੇ, ਕੀ ਭਰੋਸਾ ਇਹਨਾਂ ਦਾ।
ਉਹਨਾਂ ਨੂੰ ਫੜਦੇ ਨਹੀਂ ਹੈਗੇ ਇਹ।
ਫੜਦੇ ਨਹੀਂ ਹੈਗੇ, ਹਾਂ।
ਕਈ ਵਾਰ ਤਾਂ ਇਹ ਹੁੰਦਾ ਕਿ ਕੋਈ ਇਹੋ ਜਿਹਾ ਸਿਆਪਾ ਹੁੰਦਾ ਜਿਹਦੇ ਵਿੱਚ ਕਿਸੇ ਗਲਤੀ ਹੁੰਦੀ ਹੈ ਕਿਸੇ ਗੋਰੇ, ਚਲੋ ਕਾਲੇ ਨੂੰ ਫਿਰ ਵੀ ਦੂਜੇ ਨੰਬਰ ਦੱਸਦੇ ਨੇ, ਕਿਸੇ ਗੋਰੇ ਦੀ ਗਲਤੀ ਹੁੰਦੀ ਆ ਤਾਂ ਉਹ ਕੇਸ ਰਫਾ ਦਫਾ ਹੀ ਹੋ ਜਾਂਦਾ ਸਿਰਫ ਰੰਗ ਦੇਖ ਕੇ।
ਹੂੰ। ਇੱਕ ਗੱਲ ਹੋਰ ਹੈ, ਤੇ ਬਰੈਂਪਟਨ ਦੇ ਵਿੱਚ ਹੀ ਇਕੱਲਾ ਬਰੈਂਪਟਨ ਮਿਸੀਸਾਗਾ ਏਰੀਆ ਦੇ ਵਿੱਚ ਕਮ ਸੇ ਕਮ ਸੌ ਮੁੰਡਾ ਪੰਜਾਬੀ ਲਾਪਤਾ ਹੈ।
ਹਾਂ, ਬਰੈਂਪਟਨ ਹੋ ਗਿਆ।
ਕਈ ਕਈ ਤਾਂ ਸੱਤ ਸਾਲ ਹੋ ਗਏ ਆਇਆਂ ਨੂੰ, ਹਨਾ, ਸਾਲ ਸਾਲ ਤੋਂ ਘਰੇ ਗੱਲ ਨਹੀਂ ਹੋਈ, ਪਤਾ ਨਹੀਂ ਲੱਗ ਰਿਹਾ ਬੰਦਾ ਹੈਗਾ ਕਿੱਥੇ ਹੈ। ਤੇ ਕੋਈ ਆਹ ਦਿਨ ਦਾ ਗਿਆ ਹੋਇਆ ਨਹੀਂ ਮਿਲਿਆ। ਹੁਣ ਪਿੱਛੇ ਇੱਕ ਕੁੜੀ ਨਾ ਸਰੀ ਦੇ ਵਿੱਚ, ਆਪਣਾ ਵੈਨਕੂਵਰ ਦੀ ਗੱਲ ਆ ਚ, ਤੇ ਉੱਥੇ ਕੀ ਹੋਇਆ, ਸਤਾਈ ਅਪ੍ਰੈਲ ਨੂੰ ਲਾਪਤਾ ਹੋਈ ਤੇ ਪਰਸੋਂ ਚੌਥੇ ਉਹਦੀ ਨਾ ਮਤਲਬ ਲਾ ਲਿਆ ਵੀ ਛੱਬੀ ਕੁ ਮਈ ਨੂੰ ਉਹਦੀ ਡੈੱਡ ਬੋਡੀ ਮਿਲੀ ਹੈਗੀ ਪਾਣੀ ਦੇ ਵਿੱਚ।
ਹੂੰ ਹੂੰ ਹੂੰ
ਹੁਣ ਇਹ ਗੱਲਾਂ ਜਾ ਕਿੱਧਰ ਰਹੀਆਂ ਨੇ ਵੀ ਯਾਰ, ਮਤਲਬ ਵੀ ਵੀ ਉਰੇ ਇਹ ਚੀਜ਼ਾਂ ਆਪਾਂ ਇੱਕ ਸ਼ਾਂਤੀ ਪਸੰਦ ਮੁਲਕ 'ਚ ਆਏ ਹਾਂ ਨਾ, ਸ਼ਾਂਤੀ ਪਸੰਦ ਮੁਲਕ ਕਿਹਾ ਜਾਂਦਾ ਇਹਨਾਂ ਨੂੰ ਵੀ ਹਾਂ ਇਹ ਪੀਸ ਨੂੰ ਪਹਿਲ ਦਿੰਦੇ ਨੇ, ਠੀਕ ਹੈ।
ਓਹੋ। ਹੂੰ ਹਾਂ,
ਹਾਂ ਮੰਨਿਆ ਤਾਂ ਪੈਲਸਤੀਨ ਦੇ ਮਾਮਲੇ 'ਚ ਪੁੱਠੀ ਚੱਲ ਰਹੇ ਨੇ ਇਹ, ਠੀਕ ਹੈ, ਪਰ ਪਹਿਲ ਦਿੰਦੇ ਨੇ ਜੋ ਇਹਨਾਂ ਨੇ ਆਪਦੇ ਆਪ ਨੂੰ ਦਰਸਾਇਆ ਦੁਨੀਆ ਦੇ ਮੂਹਰੇ, ਹੈ ਨਾ।
ਬਿਲਕੁਲ।
ਪਰ ਉੱਥੇ ਵੀ ਇਹ ਚੀਜ਼ਾਂ ਹੋਣ ਲੱਗ ਗਈਆਂ ਹਨ।
ਹਾਂ,
ਇੱਕ ਮਤਲਬ ਜਿ ਜਿਵੇਂ ਆਪਾਂ ਆ ਰਹੇ ਹਾਂ, ਬਹੁਤ ਚੀਜ਼ਾਂ ਮਤਲਬ ਹੋ ਰਹੀਆਂ ਨੇ, ਠੀਕ ਹੈ, ਆ ਰਹੇ ਹਾਂ, ਪਰ ਆਪਾਂ ਨੂੰ ਕਿਤੇ ਨਾ ਕਿਤੇ ਸੇਫਟੀ ਰੱਖਣ ਦੀ ਵੀ ਲੋੜ ਹੈਗੀ ਹੈ, ਹੈ ਨਾ।
ਬਿਲਕੁਲ ਬਿਲਕੁਲ।
ਜਿਵੇਂ ਰਾਤ ਨੂੰ ਯਾਰ ਤੁਹਾਨੂੰ ਕਹਿਣੇ ਆ ਭਾਈ ਰਾਤ ਨੂੰ ਇਕੱਲੇ ਨਾ ਟਰੈਵਲ ਕਰੋ, ਇਕੱਲੇ ਖਾਸ ਕਰਕੇ ਪਾਰਕਾਂ ਵਿੱਚ ਦੀ ਇਕੱਲੇ ਨਾ ਆਓ, ਉਹ ਟਾਈਮ ਨਹੀਂ ਰਿਹਾ ਹੁਣ, ਹੈ ਨਾ।
ਹੂੰ ਬਿਲਕੁਲ।
ਜਾਂ ਭਾਈ ਤੁਹਾਡੇ ਲਵੇ ਕੋਈ ਨਾ ਕੋਈ ਕਰਚ ਟਾਈਪ ਕੋਈ ਹਥਿਆਰ ਜ਼ਰੂਰ ਹੋਣਾ ਚਾਹੀਦਾ, ਜਾਂ ਕੁਛ ਕੁ ਦਸ ਵੀਹ ਡਾਲਰ ਜਾਂ ਪੰਜਾਹ ਡਾਲਰ ਆਪਦੇ ਰੱਖਿਆ ਕਰੋ ਤਾਂ ਜੋ ਦੇਖ ਕੇ ਦੇ ਕੇ ਆਪਦੀ ਜਾਨ ਬਚਾ ਸਕੋ, ਕਿਉਂਕਿ ਉਰੇ ਦੇਖੇ ਨੇ ਦਸ ਦਸ ਡਾਲਰ ਪਿੱਛੇ ਹੀ ਬੰਦਾ ਮਾਰ ਦਿੰਦੇ ਨੇ ਇਹ ਕਾਲੇ।
ਹੂੰ ਬਿਲਕੁਲ ਬਿਲਕੁਲ। ਬਾਕੀ ਇਹ ਹੈ ਨਾ, ਇੱਕ ਤਾਂ ਆ ਜਿਹੜੀ ਹੇਟ ਕਿਵੇਂ ਵੱਧਦੀ ਆ, ਪਹਿਲਾਂ ਦਲੇਰ ਦੋ ਹਜ਼ਾਰ ਵੀਹ ਤੋਂ ਪਹਿਲਾਂ ਆਪਾਂ ਨੂੰ ਪਤਾ ਬਹੁਤ ਪੀਸਫੁਲ ਸੀ ਕੈਨੇਡਾ, ਹਨਾ।
ਹੂੰ ਹੂੰ ਪੀਸਫੁਲ ਸੀਗਾ।
ਹਰੇਕ ਬੰਦਾ ਕੈਨੇਡਾ 'ਚ ਸਭ ਤੋਂ ਵੱਧ ਤਾਰੀਫ ਆਪਾਂ ਕਿਹੜੀ ਚੀਜ਼ ਦੀ ਕਰਦੇ ਸੀ?
ਹੂੰ ਸਿਸਟਮ।
ਕਿਸੇ ਵੀ ਜਗ੍ਹਾ ਤੇ ਵਗ ਜਾਓ, ਲੋਕ ਧੱਕੇ ਨਾਲ ਕੋਈ ਤੁਸੀਂ ਕਿਸੇ 'ਚ ਟੱਕਰ ਮਾਰੋ ਜਾ ਕੇ, ਉਹਨੇ ਤੁਹਾਨੂੰ ਸੌਰੀ ਕਹਿ ਦੇਣਾ।
ਹੂੰ ਸਹੀ ਗੱਲ ਆ।
ਕਿਉਂ? ਕਿਉਂਕਿ ਉਸ ਟਾਈਮ ਲੋਕ ਖੁਸ਼ ਸੀ, ਪੈਸੇ ਕਮਾ ਰਹੇ ਸੀ, ਖਰਚਾ ਵਧੀਆ ਨਿਕਲ ਰਿਹਾ ਸੀ, ਘੁੰਮ ਰਹੇ ਸੀ, ਮਤਲਬ ਉਹ ਸ਼ਾਂਤ ਸੀ।
ਹੂੰ ਹੂੰ
ਪਰ ਜਦੋਂ ਬੰਦੇ ਕੋਲ ਪੈਸਾ ਨਹੀਂ ਹੁੰਦਾ ਹੈਗਾ, ਕੰਮ ਨਹੀਂ ਹੁੰਦਾ ਹੈਗਾ ਤੇ ਉਹਦਾ ਖਰਚਾ ਨਹੀਂ ਪ੍ਰੋਪਰ ਨਿਕਲਦਾ ਹੈਗਾ, ਉਸ ਤੋਂ ਬਾਅਦ ਬੰਦਾ ਡਿਪਰੈਸ ਹੋਣਾ ਸ਼ੁਰੂ ਹੋ ਜਾਂਦਾ, ਜਿਸ ਤੋਂ ਬਾਅਦ ਉਹਦੇ ਦਿਮਾਗ 'ਚ ਹੇਟ ਆਉਣ ਲੱਗ ਜਾਂਦੀ ਆ।
ਹੂੰ ਹੂੰ ਹੂੰ
ਕਹਿਣਾ ਨਹੀਂ ਚਾਹੀਦਾ ਦਲੇਰ, ਪਰ ਜਦੋਂ ਪੰਜਾਬ 'ਚ ਭਈਆਂ ਨੂੰ ਦੇਖਦੇ ਆ, ਆਪਾਂ ਨੂੰ ਹੁੰਦਾ ਨਹੀਂ ਹੈਗਾ।
ਬਿਲਕੁਲ।
ਕਿਸੇ ਦੇਖ ਲਓ, ਕੋਈ ਭਈਏ ਨੇ ਕੋਈ ਤਕੜੀ ਕੋਠੀ ਪਾ ਲਈ ਆਪਣੇ ਸ਼ਹਿਰ ਦੇ ਵਿੱਚ, ਆਪਣੇ ਕੋਈ ਤਕੜਾ ਰੈਸਟੋਰੈਂਟ ਖੋਲ੍ਹ ਲਏ, ਬਾਈ ਆਪਣੇ ਵਰਗੇ ਗਾਲਾਂ ਕੱਢਦੇ ਨੇ।
ਹੂੰ ਆਪਣੇ ਲੋਕ ਵੰਡੇ ਜਾਂਦੇ ਨੇ ਬਾਈ।
ਹਾਂ।
ਹੁਣ ਮੈਂ ਨਾ ਪਿੱਛੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਸੁਖਪਾਲ ਖਹਿਰਾ ਦਾ ਵੋਟਾਂ ਦੇ ਵਿੱਚ ਬਿਆਨ ਆਇਆ ਵੀ ਮੈਂ ਬਈਆਂ ਨੂੰ ਉਰੇ ਨਹੀਂ ਰਹਿਣ ਦੇਣਾ, ਉਰੇ ਇਹਨਾਂ ਨੂੰ ਮਤਲਬ ਜੇ ਰਹਿਣ ਦਾ ਤੇ ਉਰੇ ਇਹਨਾਂ ਨੂੰ ਪ੍ਰਾਪਰਟੀ ਖਰੀਦਣ ਦਾ ਹੱਕ ਆਪਣੇ ਖੋਹ ਲੈਣਾ ਇਹਨਾਂ ਤੋਂ, ਜੋ ਕਿ ਪੰਜਾਬ ਦੇ ਹਾਲਾਤਾਂ ਨੂੰ ਦੇਖ ਕੇ ਸਹੀ ਹੈ, ਠੀਕ ਹੈ।
ਹੂੰ ਹੂੰ ਹਾਂ ਹਾਂ।
ਤੇ ਨਾਲ ਦੀ ਨਾਲ ਰਾਜਾ ਵੜਿੰਗ ਉਸੇ ਪਾਰਟੀ ਦਾ ਲੁਧਿਆਣੇ ਤੋਂ ਖੜਾ ਹੋਇਆ ਤੇ ਲੁਧਿਆਣਾ ਬਈਆਂ ਦਾ ਗੜ੍ਹ ਮੰਨਿਆ ਗਿਆ, ਉਵੇਂ ਨਾ ਮੰਨ ਲਿਓ, ਮਤਲਬ ਫੈਕਟਰੀ ਫੂਕਟਰੀ ਮਾਮਲੇ 'ਚ ਉੱਥੇ ਉਹਨੂੰ ਰੁਜ਼ਗਾਰ ਟਾਈਪ ਜ਼ਿਆਦਾ ਆਉਣਾ ਵਾਸਤੇ ਨਾ।
ਹੂੰ ਨਹੀਂ ਹਾਂ, ਬਿਲਕੁਲ। ਹੂੰ
ਤੇ ਉਹ ਕਹਿੰਦਾ ਮੈਂ ਇਹਨਾਂ ਨੂੰ ਕਹਿੰਦਾ ਆਧਾਰ ਕਾਰਡ ਵੀ ਬਣਾ ਕੇ ਦੂੰਗਾ, ਸਾਰਾ ਕੁਝ ਬਣਾ ਕੇ ਦੂੰਗਾ, ਉਹਦੇ ਨਾਗਰਿਕ।
ਮਿਲੂ, ਪੰਜਾਬ ਦੀ ਨਾਗਰਿਕਤਾ ਦਾ ਮਤਲਬ ਉਰੇ ਦਾ ਸਾਰਾ ਕੁਛ ਰਹਿਣ ਸਹਿਣ, ਸਾਰੀ ਸੁੱਖ ਸਹੂਲਤਾਂ ਇਹਨਾਂ ਨੂੰ ਉਰੇ ਦੀਆਂ ਮਿਲਣਗੀਆਂ, ਹਨਾ।
ਮਿਲਣਗੇ।
ਤੇ ਇੱਕ ਪਾਸੇ ਤਾਂ ਉਹ ਬਿਆਨ ਆ ਰਿਹਾ ਉਸੇ ਪਾਰਟੀ ਦੇ ਬੰਦੇ ਦਾ, ਇੱਕ ਪਾਸੇ ਦੂਜਾ ਬਿਆਨ ਆ ਰਿਹਾ। ਐਂ ਹੀ ਉਰੇ ਪਾਰਟੀਆਂ ਕਰਦੀਆਂ ਨੇ।
ਬਿਲਕੁਲ।
ਜਿਹੜੇ ਉਰੇ ਦੇ ਮਤਲਬ ਉਰੇ ਦੇ ਲੋਕ, ਇੱਕ ਪਾਰਟੀ ਹੈਗੀ ਹੈ ਉਹ ਉਰੇ ਦੇ ਲੋਕਾਂ ਦਾ ਪੱਖ ਪੂਰ ਰਹੀ ਹੈ, ਹਨਾ।
ਹੂੰ ਹੂੰ
ਇੱਕ ਪਾਰਟੀ ਹੈਗੀ ਆ ਉਹ ਬਾਹਰਲੇ ਲੋਕਾਂ ਦਾ ਪੱਖ ਪੂਰ ਰਹੀ ਹੈ, ਠੀਕ ਹੈ।
ਹੂੰ
ਇਹਨਾਂ ਨੂੰ ਤਾਂ ਮਿਲਾ ਕੇ ਹੀ ਚੱਲਣਾ ਪਊਗਾ, ਮਿਕਸ ਮੈਚ ਹੀ ਚੱਲਣਾ ਪਊਗਾ।
ਬਿਲਕੁਲ।
ਹੁਣ ਤੁਸੀਂ ਅਮਰੀਕਾ ਦੀ ਗੱਲ ਲੈ ਲਓ, ਅਮਰੀਕਾ ਦੇ ਵਿੱਚ ਯਾਰ ਆਪਾਂ ਕਹਿੰਦੇ ਆ ਬਾਈਡਨ ਦੀ ਸਥਿਤੀ ਐਡੀ ਮਜ਼ਬੂਤ ਨਹੀਂ ਹੈਗੀ, ਟਰੰਪ ਦੀ ਬਹੁਤ ਆ, ਪਰ ਨਹੀਂ ਫਿਫਟੀ ਫਿਫਟੀ ਆ ਬਾਈ।
ਹੂੰ ਹਾਂ।
ਬਾਈਡਨ ਇਜ਼ਰਾਈਲ ਤੇ ਨੂੰ ਮਤਲਬ ਸਪੋਰਟ ਕਰ ਰਿਹਾ ਵੀ ਤੁਸੀਂ ਪੈਲਸਤੀਨ ਨੂੰ ਖਤਮ ਕਰੋ, ਕਿਵੇਂ ਬੰਬਾਰੀ ਹੋ ਰਹੀ ਹੈ, ਸਾਰੀ ਹੋ ਰਹੀ ਹੈ, ਲੋਕ ਵੀ ਉਹ ਆਵਾਜ਼ ਚੱਕ ਰਹੇ ਨੇ। ਪਰ ਬਹੁਤਾਤ ਅਮਰੀਕਨ ਜਿਹੜੀ ਸਿਟੀਜ਼ਨਸ਼ਿਪ, ਜਿਹੜੇ ਲੋਕ ਨੇ ਉੱਥੇ ਦੇ ਬਹੁਤਾਤ, ਉਹ ਇਹ ਚਾਹੁੰਦੇ ਨੇ ਵੀ ਪੈਲਸਤੀਨ ਖਤਮ ਹੋਵੇ, ਵੀ ਇਜ਼ਰਾਈਲ ਇਹ ਚੀਜ਼ ਕਰੇ, ਗੋ ਇਜ਼ਰਾਈਲ ਗੋ, ਆਹ ਚੀਜ਼ਾਂ ਚੱਲ ਰਹੀਆਂ ਨੇ।
ਹੂੰ ਹੂੰ
ਆਪਾਂ ਕਿਹਨੂੰ ਸਹੀ ਕਰਾਂਗੇ ਇੱਥੇ ਬਈ?
ਬਿਲਕੁਲ। ਹਾਂ।
ਸਰਕਾਰਾਂ ਨਹੀਂ ਚਾਹੁੰਦੀਆਂ ਹੁੰਦੀਆਂ ਵੀ ਕੋਈ ਬਾਹਰ ਆ ਕੇ ਉਰੇ ਕਿਤੇ ਨਾ ਕਿਤੇ ਆ ਵੀ ਹੁਣ ਫੈਕਟਰ ਆਉਣਗੇ ਅੱਗੇ ਅੱਗੇ, ਇਹ ਚੀਜ਼ਾਂ ਵਧਣਗੀਆਂ, ਹੇਟ ਆਹ ਚੀਜ਼ ਸਾਰਾ ਕੁਛ, ਹੇਟ ਸਪੀਚ ਹਨਾ, ਉਹ ਚੀਜ਼ਾਂ ਹੋਣਗੀਆਂ ਹਨਾ।
ਹੂੰ ਹੂੰ ਬਿਲਕੁਲ।
ਤੇ ਬਾਈ ਇਹ ਬਚਾਓ ਦੀ ਲੋੜ ਆ, ਸੁਣਵਾਈ ਨਹੀਂ ਕਰੇ ਵੀ ਨਾ ਆਓ, ਆਓ ਜੀ ਸਦਕੇ ਆਓ, ਸਾਰਾ ਕੁਛ ਕਰੋ, ਪਰ ਹਾਂ ਇੱਕ ਮਤਲਬ ਐਂ ਜੇ ਨਾ ਆਓ ਵੀ ਹਾਂ ਵੀ ਤੁਹਾਨੂੰ ਕੋਈ ਬਾਹਲੀ ਮਜਬੂਰੀ ਹੈ ਵੀ ਪੈਸੇ ਪਿੱਛੇ ਤੁਸੀਂ ਉਹ ਕਰਨਾ, ਟੈਨਸ਼ਨ ਲੈ ਜਾਓ ਵੀ ਜੇ ਪੈਸਾ ਨਹੀਂ ਬਣ ਰਿਹਾ ਜਾਂ ਕੰਮ ਨਹੀਂ ਮਿਲ ਰਿਹਾ ਤਾਂ ਟੈਨਸ਼ਨ ਲੈ ਜਾਓ।
ਹੂੰ ਹੂੰ
ਟੈਨਸ਼ਨ ਵਾਲੀ ਕੋਈ ਲੋੜ ਨਹੀਂ ਯਾਰ, ਹਾਲ ਹਾਲਾਤ ਲੋਟ ਆ ਜਾਂਦੇ ਨੇ ਰਲ ਮਿਲ ਕੇ, ਚਲੋ ਕੋਈ ਗੱਲ ਨਹੀਂ। ਤੇ ਆਪਣਾ ਸਭ ਤੋਂ ਵੱਡਾ ਆਪਣੀ ਕਮਿਊਨਿਟੀ ਦੀ ਗੁਰੂ ਘਰ, ਠੀਕ ਹੈ, ਤੁਹਾਨੂੰ ਉੱਥੇ ਜਾਣ ਤੋਂ ਕੋਈ ਨਹੀਂ ਰੋਕਦਾ ਹੈਗਾ। ਦਸਵੰਧ ਜਿੰਨਾ ਕੁ ਹੋ ਸਕਦਾ ਕਰੋ ਹਨਾ, ਕੋਈ ਗੱਲ ਨਹੀਂ, ਸੇਵਾ ਪਾਣੀ ਕਰੋ, ਉੱਥੋਂ ਕਰੋ, ਤੁਹਾਨੂੰ ਕੋਈ ਉਹ ਨਹੀਂ ਹੈਗਾ ਕਿਉਂਕਿ ਤੁਹਾਨੂੰ ਨੀਡ ਆ ਬਾਈ।
ਹੂੰ
ਇੱਥੇ ਮੈਂ ਬਹੁਤ ਦੇਖ ਰਿਹਾ ਯਾਰ, ਵਿੱਚ ਵਿੱਚ ਗਰੋਸਰੀ ਤੱਕ ਨਹੀਂ ਲੈ ਕੇ ਆ ਰਹੇ, ਬਾਹਰਲੇ ਖਾਣੇ 'ਤੇ ਡਿਪੈਂਡ ਹੋ ਰਹੇ ਨੇ। ਇਹ ਬਹੁਤ ਵੱਡਾ ਫੈਕਟਰ ਹੈ, ਤੁਹਾਡੀ ਹੈਲਥ ਦੇ ਇਸ਼ੂ ਆ ਰਹੇ ਨੇ ਕਿੰਨੇ ਆ ਰਹੀ ਹੈ, ਫੂਡ ਪੁਆਇਜ਼ਨਿੰਗ ਆ ਰਹੀ ਹੈ। ਹੁਣ ਰੀਸੈਂਟਲੀ ਜਿਵੇਂ ਟਵਿੱਟਰ 'ਤੇ ਮੈਂ ਦੇਖਿਆ ਦੀ ਕੱਲ੍ਹ, ਉਰੇ ਚਿਕਨ ਦੇ ਵਿੱਚ ਪ੍ਰੋਬਲਮ ਆਈ ਹੈ, ਬਰਡ ਫਲੂ ਫੈਲਿਆ ਹੋਇਆ ਹੁਣ।
ਹਾਂ।
ਤੁਸੀਂ ਉਹ ਚੀਜ਼ਾਂ ਦਾ ਵੀ ਧਿਆਨ ਰੱਖੋ ਵੀ ਬਾਹਰਲਾ ਕੁਛ ਚਿਕਨ ਵਗੈਰਾ ਨਾ ਖਾਓ, ਕੋਈ ਵੀ ਚੀਜ਼ ਆ ਉਹ ਮਤਲਬ ਧਿਆਨ ਰੱਖ ਕੇ ਚੱਲਿਆ ਕਰੋ ਵੀ ਆਲੇ ਦੁਆਲੇ ਚੱਲ ਕੀ ਰਿਹਾ।
ਹੂੰ
ਤੇ ਬਾਈ ਕੋਈ ਗੱਲ ਨਹੀਂ, ਚੜ੍ਹਦੀ ਕਲਾ 'ਚ ਰਿਹਾ ਕਰੋ ਨਾ, ਚੰਗੇ ਮਾੜੇ ਟਾਈਮ ਆਉਂਦਾ ਜਾਂਦਾ ਰਹਿੰਦਾ।
ਬਿਲਕੁਲ।
ਆਪਦਾ ਆਪਦੇ ਪਰਿਵਾਰ ਦਾ ਸਭ ਦਾ ਧਿਆਨ ਰੱਖੋ, ਦੇਖਦੇ ਨੇਗੇ ਕਦੇ ਵੀ ਕੋਈ ਗਲਤ ਸਟੈਪ ਚੱਕਣ ਤੋਂ ਪਹਿਲਾਂ ਉਹ ਚੀਜ਼ ਜ਼ਰੂਰ ਧਿਆਨ 'ਚ ਰੱਖਿਆ ਕਰੋ ਵੀ ਹਾਂ ਤੁਹਾਡੇ ਪਿੱਛੇ ਤੁਹਾਡਾ ਪਰਿਵਾਰ ਹੈਗਾ।
ਹਾਂ। ਹੂੰ
ਕਦੇ ਵੀ ਆਪਣੇ ਮਾਪਿਆਂ ਨਾਲ, ਪਰਿਵਾਰ ਨਾਲ ਰੋਜ਼ ਗੱਲ ਕਰੋ ਯਾਰ, ਤੁਹਾਡਾ ਅੱਧਾ ਦੁੱਖ ਤਾਂ ਉਹੀ ਹਲਕਾ ਕਰ ਦਿੰਦਾ।
ਬਿਲਕੁਲ ਬਿਲਕੁਲ।
ਹੂੰ
ਤੇ ਚਲੋ ਠੀਕ ਹੈ ਦਲੇਰ, ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ ਹਨਾ, ਬਾਕੀ ਆਪਾਂ ਹੋਰ ਵੀ ਵੀਡੀਓ ਬਣਾਵਾਂਗੇ।
ਹੂੰ
ਬੜਾ ਟਾਈਮ ਹੋ ਗਿਆ, ਕਾਫੀ ਟਾਈਮ ਹੋ ਗਿਆ ਸੀ, ਬਿਜੀ ਬਹੁਤ ਚੱਲ ਰਿਹਾ ਸੀ ਤੇ ਆਪਸ ਦੇ ਵਿੱਚ ਮਿਲਣਾ ਸਾਨੂੰ ਟਾਈਮ ਲੱਗ ਰਿਹਾ ਸੀ।
ਬਿਲਕੁਲ। ਅੱਜ ਵੀ ਕੰਮ ਦੀ ਬਣਾ ਰਿਹਾ।
ਹਾਂ, ਫਿਲਹਾਲ ਦਲੇਰ ਕੰਮ ਤੇ ਹੀ ਆ ਤੇ ਮੈਨੂੰ ਬਾਈ ਚਾਂਸ ਅੱਜ ਛੁੱਟੀ ਸੀ ਤੇ ਚਲੋ ਜਿਸ ਕਰਕੇ ਵੀਡੀਓ ਪੋਸੀਬਲ ਹੋ ਸਕੀ।
ਹੂੰ ਹਾਂ ਬਿਲਕੁਲ
ਪਰ ਬਾਕੀ ਤੁਹਾਡੀ ਸਪੋਰਟ ਆ ਨਾ, ਜੇ ਸਪੋਰਟ ਕਰਦੇ ਰਹੋਗੇ ਤਾਂ ਹੀ ਸਾਨੂੰ ਹੌਸਲਾ ਮਿਲੂਗਾ, ਨਹੀਂ ਤਾਂ ਤੁਹਾਨੂੰ ਪਤਾ ਕਿ ਆਪਦਾ ਫਾਇਦਾ ਕੱਢੇ ਬਿਨਾਂ ਬੰਦਾ ਕੁਝ ਕਰਦਾ ਨਹੀਂ ਹੈਗਾ।
ਸਹੀ ਗੱਲ।
ਸਾਡਾ ਸ- ਜੇ ਸਾਨੂੰ ਇਹ ਲੱਗੂਗਾ ਕਿ ਹਾਂ ਸਾਨੂੰ ਸਪੋਰਟ ਮਿਲੇ ਤਾਂ ਕਰਾਂਗੇ, ਫਾਇਦਾ ਫੂਦਾ ਸਾਡਾ ਕੋਈ ਹੋ ਨਹੀਂ ਰਿਹਾ ਹੈਗਾ, ਨਾ ਨਾ ਅਸੀਂ ਕਰਨ ਵਾਸਤੇ ਇੱਥੇ ਆਏ ਸੀ ਹਨਾ।
ਨਾ ਨਹੀਂ, ਸਹੀ ਗੱਲ ਹੈ।
ਅਸੀਂ ਤਾਂ ਬਸ ਥੋੜ੍ਹਾ ਜਿਹਾ ਉਹਦੇ ਨਾਲ ਵੀਡੀਓ ਬਣਾ ਲੈਂਦੇ ਹਾਂ ਕਿ ਹਾਂ ਵੀ ਚੱਲ ਕਿਸੇ ਨੂੰ ਅਸੀਂ ਸੱਚ ਦੱਸ ਸਕੀਏ, ਕਿਸੇ ਦੀ ਜ਼ਿੰਦਗੀ 'ਚ ਕੋਈ ਪ੍ਰੋਬਲਮ ਆਉਣੀ ਹੋਵੇ, ਕੈਨੇਡਾ ਕਿਸੇ ਨੇ ਆਉਣਾ ਹੋਵੇ ਪਰ ਇੱਥੇ ਆ ਕੇ ਉਹਦਾ ਨਾ ਬਣੇ, ਕੁਛ ਫਾਇਦਾ ਨਾ ਹੋਵੇ, ਤਾਂ ਉਹਨੂੰ ਇੰਡੀਆ ਰਹਿਣ ਦਾ ਹੀ ਫਾਇਦਾ ਰਹੇ।
ਹੂੰ ਕੁਛ ਐਵੇਂ ਸੀਗਾ ਨਾ, ਹੁਣ ਅੱਜ ਕੱਲ੍ਹ ਚੋਣਾਂ ਦਾ ਮ, ਉਹ ਚੱਲ ਰਿਹਾ ਸੀ ਨਾ ਮੁੱਦਾ, ਸਾਰਾ ਕੁਛ ਚੋਣਾਂ ਹੀ ਚੱਲ ਰਹੀਆਂ ਨੇ ਆਲੇ ਦੁਆਲੇ, ਉਹਦੇ ਕਰਕੇ ਆਹ ਚੀਜ਼ਾਂ ਦਬੀਆਂ ਰਹਿ ਗਈਆਂ ਤੀਆਂ।
ਹੂੰ
ਅਤੇ ਕੁਛ ਚੀਜ਼ਾਂ ਨੇ ਹੈ ਨਾ, ਤੁਹਾਨੂੰ ਆਹ ਚੀਜ਼ਾਂ ਨਾਲ ਵੀ ਤੁਹਾਨੂੰ ਅਵੇਅਰ ਹੋਣਾ ਚਾਹੀਦਾ, ਅਤੇ ਖਾਸ ਕਰਕੇ ਸਾਨੂੰ ਤਾਂ ਮਾਪੀ ਜ਼ਿਆਦਾ ਦੇਖਦੇ ਨੇ ਨਾ ਇੰਡੀਆ ਬੈਠੇ, ਅਤੇ ਤੁਹਾਨੂੰ ਇਹ ਅਪੀਲ ਆ ਆਪਦੇ ਬੱਚਿਆਂ ਨਾਲ ਰੋਜ਼ ਗੱਲ ਕਰਿਆ ਕਰੋ ਹੈ ਨਾ, ਹੂੰ ਹੌਸਲਾ ਦਿਆ ਕਰੋ।
ਬਿਲਕੁਲ। ਹੂੰ ਹਾਂ ਹੂੰ ਬਿਲਕੁਲ। ਤੇ ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ।